ਪੰਜਾਬ ਮਰ ਗਿਆ ਗੁੰਡਾ ਕਰਦੀ ਦਾ ਨੰਗਾ ਨਾਚ ਤਰਨਤਾਰਨ ਪੂਲਪਰਾਜੇ ਵਾਲਾਂ ਦਾ ਜਿਹੜੇ ਸੇਵਾ ਤੇ ਭੂਗ ਲੈ ਕੇ ਜਾ ਰਹੇ ਨੇ ਲੋਕਾਂ ਨੇ ਕਿਣਕਾ ਕਿਣਕਾ ਮਾਈਆ ਕਰਕੇ ਰਾਸ਼ਨ ਇਕੱਠਾ ਕੀਤਾ ਉਸ ਰਾਸ਼ਨ ਵਾਲਾ ਤੋਂ ਝੰਡਾ ਲੱਗੇ ਹੋਏ ਇਹਨਾਂ ਨੇ ਪਰਚੀਆਂ ਕੱਟੀਆਂ ਨੇ ਹੁਣੇ ਪੂਲਪਰਾਜਾ ਲਗਭਗ 6-7 ਘੰਟੇ ਫਿਰ ਹੀ ਚਲਾਵਾਂਗੇ ਇਹਦਾ ਦੋਸ਼ ਪ੍ਰਸ਼ਾਸਨ ਪਤਾ ਕੀ ਮੰਨਦਾ ਵੀ ਤੁਸੀਂ ੱੱੱਕਾ ਕਰਦੇ ਹੋ ਸੀ ੱੱੱਕਾ ਨਹੀਂ ਕਰਦੇ ਕਿਹਾ ਉਸ ਬੰਦੇ ਨੇ ਵੀ ਜਰਸੀ ਰਸਥਾਂ ਲੈ ਕੇ ਜਾ ਰਹੇ ਆ ਤੁਸੀਂ ਐ ਨਾ ਕਰੋ ਇੱਕ ਇੱਕ ਕੰਮ ਗਲਤ ਹੈ ਪਹਿਲਾਂ ਸਾਡੀਆਂ ਗੱਡੀਆਂ ਜਣੀ ਕੇ ਹਜ਼ਾਰਾਂ ਦੀਆਂ ਤਕਾਸ਼ਾਂ ਚ ਗੱਡੀਆਂ ਲੰਘ ਗਈਆਂ ਇਹ ਗੱਡੀਆਂ ਨੂੰ ਘੇਰ ਕੇ ਪਰਚੀ ਕੱਟੀ ਹੈ ਕਹਿੰਦੇ ਸਾਡੀ ਗਲਤੀ ਨਹੀਂ ਹੈਗੀ ਉਹਨੇ ਕਿਹਾ ਗੱਡੀ ਬੈਕ ਕਰਕੇ ਪਰਾ ਲਾਈ ਹੈ ਬਹੁਤ ਖਲੋਣਾ ਕੰਮ ਕੀਤਾ ਆਵਾਜ਼ ਨਹੀਂ ਆਉਂਦੇ ਟੂਲ ਪਲੱਜ ਵਾਲੇ ਕੰਪਨੀਆਂ ਬਦਲ ਕੇ ਕੰਪਨੀਆਂ ਦਾ ਨਾਮ ਪਾਉਂਦੇ ਨੇ ਹੁਣ ਇਹਨੂੰ ਇਹਨੂੰ ਚਲਾਵਾਂਗੇ ਫੇਰੀ ਆ ਤੁਸੀਂ ਦੇਖ ਸਕਦੇ ਹੋ ਭਾਰਤੀ ਕਿਸਾਨ ਯੂਨੀਅਨ ਇਕਤਾ ਅਗਰਾਹਾ ਵੱਲੋਂ ਟੋਲ ਪਲਾਜ਼ਾ ਇਹ ਫ੍ਰੀ ਕਰ ਦਿੱਤਾ ਗਿਆ ਤਰਨ ਤਾਰਨ ਦਾ ਟੋਲ ਪਲਾਜ਼ਾ ਇਹ ਜੋ ਹਰ ਪੀੜਤਾ ਲਈ ਭਾਰਤੀ ਕਿਸਾਨ ਯੂਨੀਅਨ ਇਕਤਾ ਅਗਰਾਹਾ ਵੱਡੀ ਪੱਦਰ ਤੇ ਕਣਕ ਟੂੜੀ ਉਹਨਾਂ ਵਾਸਤੇ ਵੀ ਲੈ ਕੇ ਜਾ ਰਹੀ थी ਉੱਥੇ ਦਾ ਤਰਨ ਤਾਰਨ ਦੇ ਟੋਲ ਪਲਾਜ਼ਾ ਉਹਨਾਂ ਵੱਲੋਂ ਇਹ ਉਹਨਾਂ ਦੀਆਂ ਪਰਚੀਆਂ ਇਕੱਠੀਆਂ ਗਈਆਂ ਊਂਗਾਲੀਆਂ ਟਰਾਲੀਆਂ ਨੇ ਜੋ ਉਧਰ ਦੇਖਦੇ ਨਹੀਂ ਕਿ ਵੀ ਹੜ ਪੀੜਤਾ ਨਾਲ ਕਿਵੇਂ ਲੋਕਾਂ ਦੇ ਘਰ ਘਰ ਟਹਿ ਗਏ ਡੰਕਰ ਪਸ਼ੂ ਰੁੜ ਗਏ ਉਹਨਾਂ ਦਾ ਨੀਰਾ ਚਾਰਾ ਖਰਾਬ ਹੋ ਗਿਆ ਇਹ ਉਹਨਾਂ ਦੀਆਂ ਟੋਲ ਪਲਾਜ਼ੇ ਵਾਲੇ ਗੁੰਡਾ ਕਰਦੀ ਕਰਦੇ ਨੇ ਟੋਲ ਪਲਾਜ਼ੇ ਦੇ ਉੱਪਰ ਆ ਚੱਕੋ ਬਈ ਆ ਚੱਕ ਬਈ ਚੱਕ ਇਹਨੂੰ ਕੋਈ ਪਰਚੀ ਨਹੀਂ ਕਟਾਉਣੀ ਆ ਚੱਕਦਾ ਬਈ ਉਹ ਤੇਰਾ ਟੁੱਟ ਜੂ ਐ ਆ ਤੁਸੀਂ ਦੇਖ ਸਕਦੇ ਹੋ ਤਨਪਨ ਟੋਲ ਪਲਾਜ਼ੇ ਦੇ ਉੱਤੋਂ ਇਹ ਫ੍ਰੀ ਸਮਾਨ ਲੰਘਾਇਆ ਜਿਹੜਾ ਰੰਗ ਲੰਘਿਆ ਬਈ ਉਹ ਤੂੰ ਕਾਰਪੀਟ ਪਾਣੀ ਦੇ ਪਰਚੀਆਂ ਕੱਟੀ ਜਾਂਦੇ ਨੇ ਯਾਰ ਹਰ ਆ ਤੂੰ ਵੀ ਦੇਖ ਸਕਦੇ ਹੋ ਤਨਤਨ ਵਾਲਾ ਟੋਲ ਪਲਾਜ਼ਾ ਭਾਰਤੀ ਕਿਸਾਨ ਜੂਨੀਅਰ ਇਕਤਾ ਗ੍ਰਾਹਾਂ ਵੱਲੋਂ ਅੱਜ ਫ੍ਰੀ ਕਰ ਦਿੱਤਾ ਗਿਆ ਕਿਉਂਕਿ ਇਹ ਹੜ੍ਹ ਪੀੜਤਾਂ ਦੀ ਉੱਤਰੋਂ ਤਾਂ ਪਾਸੇ ਲੋਕ ਪਾਣੀਆਂ ਦੇ ਵਿੱਚ ਡੁੱਬੇ ਹੋਏ ਨੇ ਹਾਂਜੀ ਭਰਾਂ ਜੀ ਅਸੀਂ ਅੱਜ ਹੜਪੀੜਤਾਂ ਦੇ ਲਈ ਸਮਾਨ ਲੈ ਕੇ ਜਾ ਰਹੇ ਤੇ ਜਿਹੜਾ ਸੂਬਾ ਕਮੇਟੀ ਦੀ ਕਾਲ ਆ ਕਣਕ ਤੇ 12 ਤੂੜੀ ਦੇ ਭੂਕ ਜਿਹੜਾ ਕਿ ਲਗਭਗ ਕਈ ਜ਼ਿਲ੍ਹਿਆਂ ਚੋਂ ਸਮਾਨ ਆ ਰਿਹਾ ਇੱਥੇ ਟੂਲ ਪਲਾਜ਼ੀ ਦੇ ਉੱਪਰ ਗੁੰਡਾਗਰਦੀ ਕੀਤੀ ਜਾ ਰਹੀ ਆ ਟਰਾਲੀਆਂ ਰੁਕੀਆਂ ਗਈਆਂ ਤੇ ਟਰੱਕ ਰੋਕੇ ਗਏ ਇਹਦੇ ਲਈ ਗੱਡੀਆਂ ਰੋਕੀਆਂ ਗਈਆਂ ਸੀ ਕਿਹਾ ਵੀ ਫੋਨ ਤੇ ਗੱਲ ਕਰਾਓ ਆ ਕਹਿੰਦੇ ਸੀ ਕੋਈ ਗੱਲ ਨਹੀਂ ਕਰਨੀ ਗੁੰਡਾ ਟੈਕਸ ਆ ਇਹਦੇ ਲਈ ਸੀ ਹਰ ਪੀੜਤਾਂ ਦੇ ਲਈ ਮਦਦ ਲੈ ਕੇ ਜਾ ਰਹਿਆਂ ਉਹ ਮਦਦ ਨੂੰ ਸਾਡੇ ਝੰਡੇ ਲੱਗੇ ਹੋਏ ਨੇ ਜਥੇਬੰਦੀ ਦੇ ਬੈਨਰ ਲੱਗੇ ਹੋਏ ਨੇ ਬਾਰਾ ਟੱਕੇ ਨਾਲ ਗੁੰਡਾਗਰਦੀ ਕਰ ਰਹੇ ਨੇ ਤੇ ਉਰੋਂ ਗੱਡੀਆਂ ਬੈਂਕ ਕਰਾਈਆਂ ਨੇ ਫੈਸਲੀ ਜਿਹੜੀ ਗੱਲ ਕਰਨੀ ਚਾਹੀ ਪ੍ਰਧਾਨ ਨੇ ਵੀ ਏਸੀ ਨੇ ਵੀ ਕਿਹਾ ਵੀ ਕੋਈ ਗੱਲ ਨਹੀਂ ਬੰਦਿਆਂ ਨੂੰ ਧੱਕੇ ਨਾਲ ਜਲੀਲ ਕੀਤਾ ਜਾ ਰਿਹਾ ਉਹਨੇ ਸ਼ਾਹ ਤੂਲਬਾਚਾ ਫਰੀ ਕੀਤਾ ਇਹਦੇ ਸੀ ਮਕਾਇਦਾ ਤੁਸੀਂ ਦੇਖ ਸਕਦੇ ਹੋ ਸਾਡਾ ਟਰੱਕਾ ਜਿਹਦੇ ਉੱਪਰ ਝੰਡੇ ਬੈਜਾ ਸਾਰਾ ਕੁਝ ਲੱਗਿਆ ਹੋਇਆ ਇਹਦੇ ਲਈ ਇਹਨਾਂ ਨੇ ਵੱਡੀ ਦਿੱਕਤ ਖੜੀ ਆਪਦੀ ਆਪ ਕਰੀਆ ਸਾਡੇ ਦੇ ਵਿੱਚ ਕੋਈ ਇਹ ਜਾਂ ਬਣਿਆ ਨਹੀਂ ਹੋਇਆ ਤੇ ਕੋਈ ਅੱਜ ਤੋਂ ਨਹੀਂ ਜਿੰਨੇ ਵਾ ਇੱਥੇ ਹੜਪੀੜਤਾ ਦਾ ਪਹਿਲਾਂ ਤੋਂ ਚੱਲ ਰਿਹਾ ਸੀ ਉਦੋਂ ਦੇ ਨਹੀਂ ਆ ਰਹੇ ਲਗਾਤਾਰ ਕੋਈ ਹੋਰ ਨਹੀਂ ਪ੍ਰਦਾਨ ਨੇ ਕੈਨਸਲ ਸੱਤ ਕਰੇ ਦਾ ਮੇਰੀ ਗੱਲ ਹੋ ਗਈ ਤੁਸੀਂ ਦੇਖ ਸਕਦੇ ਹੋ ਤਨਤਨ ਵਾਲਾ ਟੋਲ ਪਲਾਜ਼ਾ ਜੋ ਹੜਪੀੜਤਾ ਦਾ ਸਮਾਨ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾ ਵੱਲੋਂ ਇਕਤਾ ਉਗਰਾਹਾ ਵੱਲੋਂ ਅੱਜ ਵੱਡੀ ਪੱਦਰ ਦੇ ਉੱਤੇ ਕਣਕ ਟੂੜੀ ਲੈ ਕੇ ਜਾਈ ਜਾ ਰਹੀ ਦੀ ਆਪਣੇ ਧੂਣੇ ਦੇ ਛੱਡ ਕੇ ਨਾ ਹਾਂਜੀ ਬਦਨ ਜੀ ਇੱਕ ਮਿੰਟ ਤੁਸੀਂ ਕਹੇ ਗੱਲ ਤੁਸੀਂ ਨਹੀਂ ਕਰਦੇ ਤੁਸੀਂ ਦੇਖ ਸਕਦੇ ਹੋ ਤਨ ਤਨ ਕੋਲ ਪਲਾਦੇ ਦੇ ਉੱਤੇ ਇਹ ਕੋਲ ਪਲਾਦੇ ਨੂੰ ਫ੍ਰੀ ਕਰ ਦਿੱਤਾ ਗਿਆ ਉਹ ਅੱਜ ਭਾਰਤੀ ਕਿਸਾਨ ਜੂਨੇ ਇੱਕਤਾ ਉਗਰਾਹਾ ਵੱਲੋਂ ਅਰ ਪੀੜਤਾਂ ਦੀ ਮਦਦ ਦੇ ਲਈ ਟੂੜੀ ਅਚਾਰ ਕੱਪੜਾ ਲੀੜਾ ਤੇ ਆਪਣਾ ਬੀਜ ਕਣਕ ਦੇ ਲਈ 50000 ਜਿਹੜਾ ਦਿੱਜੋ ਇਹਨਾਂ ਦੇ ਇੱਥੇ ਗੁੰਡਾਗਰਦੀ ਕਰਦੇ ਨੇ ਟੋਲ ਪਲਾਜ਼ਾਂ ਵਾਲੇ ਉਹਨਾਂ ਦੀ ਪਰਚੀ ਕੱਟ ਕੇ ਹਾਂਜੀ ਪ੍ਰਧਾਨ ਜੀ ਸਿਕਮ 20000 ਗੱਡੀ ਫਰੀ ਹੈ ਅਸੀਂ ਹਰ ਪੇਟਾ ਵਾਲੀ ਜੱਟਾਂ ਨਾਲ ਮਿਲ ਕੇ ਅੱਜ ਕਿਸਾਨ ਜੀ 100 ਗੱਡੀ ਦੀ ਗੱਡੀ ਹਰ ਪੇਟਾ ਲਈ ਲੈ ਕੇ ਆਈ ਜੇ ਨੂੰ ਆਪਾਂ ਫ੍ਰੀ ਨਹੀਂ ਕਰੀ ਲੈ ਕੇ ਜਾ ਰਹੇ ਆ ਇਹ ਤਰਨਤਨ ਦਾ ਟੋਲ ਪਲਾਜ਼ਾ ਉਹ ਵਿਚਾਰੀ ਗਾੜੀ 3 ਗਾੜੀ ਗਈਆਂ 2 ਗਾੜੀਆਂ ਫ੍ਰੀ ਨੇ ਇੱਕ ਗਾੜੀ ਦਾ ਰਸਕਿਆ ਮੈਂ ਆਪ ਕੋ ਲੈ ਕੇ ਵਿਚਾਰ ਕਰਨਾ ਆਟੀਆਂ ਫ੍ਰੀ ਨਹੀਂ ਲਿਖੋ ਬੜੀ ਹੈ ਆਗਲ ਨਹੀਂ ਹੈ ਜੀ ਇਹ ਤੁਸੀ ਕਹਿੰਦੇ ਕਿ ਜੇ ਤੂੰ ਵੀ ਗੱਲ ਵੀ ਨਹੀਂ ਕੀਤੀ ਆ ਤੁਸੀਂ ਦੇਖ ਸਕਦੇ ਹੋ ਭਾਰਤੀ ਕਿਸਾਨ ਜੀ ਨੇ ਇੱਕ ਤੋਂ ਗਰਾਹਾਂ ਵੱਲੋਂ ਇਹ ਤਰਨਤਨ ਵਾਲਾ ਟੋਲ ਪਲਾਜ਼ਾ ਫ੍ਰੀ ਕਰ ਦਿੱਤਾ ਗਿਆ ਕਿਉਂਕਿ ਹੜਪੀੜ ਕਾਣੀ ਮਦਦ ਦੇ ਲਈ ਜੋ ਸਮਾਨ ਲੈਣਦਾ ਜਾ ਰਿਹਾ ਵੀ ਉਹਨਾਂ ਦੀ ਇਹ ਗੁੰਡਾ ਪ੍ਰਕਾਸ਼ੀ ਕੱਚੇ ਦੇ ਨਾਲ ਤੂੜੀ ਵਾਲੇ ਭੂਗ ਦੀ ਪਰਚੀ ਇਕੱਠੀ ਜਨਾਂ ਨੇ ਉਹਦੇ ਸਬੰਧ ਦੇ ਵਿੱਚ ਇਹ ਟੋਲ ਪਲਾਜ਼ਾ ਅੱਜ ਹੁਣ ਫ੍ਰੀ ਕਰ ਦਿੱਤਾ ਗਿਆ ਹੈ ਭਾਰਤੀ ਕਿਸਾਨ ਜੂਨੇ ਇੱਕ ਤੌਰ ਆਹਾਂ ਵੱਲੋਂ ਜੋ ਵੱਡੀ ਪੱਧਰ ਦੇ ਉੱਤੇ ਲੋਕ ਉਧਰ ਹਰ ਪੀੜਤਾਂ ਦੀ ਮਦਦ ਦੇ ਲਈ ਜਾ ਰਹੇ ਨੇ ਇਸ ਕਰਕੇ ਪਰ ਇਹ ਗੁੰਡਾ ਟੈਕਸ ਜੋ ਸੜਕਾਂ ਦੇ ਉੱਤੇ ਟੋਲ ਪਲਾਜ਼ੇ ਲੱਗੇ ਹੋਏ ਨੇ ਜੋ ਲੋਕਾਂ ਤੋਂ ਗੁੰਡਾਗਰਦੀ ਦੇ ਨਾਲ ਇਹ ਇਥੋਂ ਟੈਕਸ ਬਸੂਲ ਕਰਦੇ ਨੇ ਆ ਮਾੜਾ ਜਿੰਦਾਰ ਆਪਣਾ ਅੰਜ ਨੂੰ ਬੁਲਾਤਾ ਤੇ ਪ੍ਰਧਾਨ ਜੀ ਤੁਸੀਂ ਦੇਖ ਸਕਦੇ ਹੋ ਭਾਰਤੀ ਕਿਸਾਨ ਜੁਨੇ ਨੇ ਇਕਤਾ ਗ੍ਰਾਹਾਂ ਵੱਲੋਂ ਇਹ ਟੋਲ ਪਵਾਜਾ ਬਿਲਕੁਲ ਫ੍ਰੀ ਕਰ ਦਿੱਤਾ ਕਿਉਂਕਿ ਹੜਪੀੜਤਾਂ ਲਈ ਅੱਜ ਵੱਡੀ ਪੱਕੜ ਦੇ ਉੱਤੇ ਮੋਕੇ ਤੋਂ ਸੰਗਰੂਰ ਜ਼ਿਲ੍ਹੇ ਤੋਂ ਵੀ ਕਣਕ ਦਾ ਬੀਜ ਤੇ ਲੋਕਾਂ ਲਈ ਡੰਗਰਾਂ ਲਈ ਚਾਰ ਤੂੜੀ ਭੇਜੀ ਜਾ ਰਹੀ ਦੀ ਜੋ ਕਿ ਇਹ ਤਨ ਤਾਰਨ ਟੋਲ ਪਲਾਜ਼ਾ ਦੇ ਆਲੇ ਵੱਲੋਂ ਇਹ ਗੁੰਡਾ ਟੈਕਸ ਲਾ ਕੇ ਗੁੰਡਾ ਪਰਚੀ ਵਸੂਲੀ ਜਾ ਰਹੀ ਦੀ ਇਹਨਾਂ ਨੇ ਤੂੜੀ ਵਾਲੀ ਪੂੰਗ ਦੀ ਪਰਚੀ ਕੱਟਤੀ ਇਸ ਕਰਕੇ ਇਹ ਟੋਲ ਪਲਾਜ਼ਾ ਹੁਣ ਫ੍ਰੀ ਕਰ ਦਿੱਤਾ ਗਿਆ ਬਹੁਤ ਆ